ਬਿਲਕੁਲ ਵੇਰਕਾ ਮਿਲਕ ਪਲਾਂਟ ਦੇ ਬਾਹਰ ਆ ਤੇ ਸੀਪੀ ਸਵਪਨ ਸ਼ਰਮਾ ਮੌਕੇ ਤੇ ਪਹੁੰਚੇ। ਸੋ ਬਿਲਕੁਲ ਜਿਹੜੀਆਂ ਤਸਵੀਰਾਂ ਨੇ ਤੁਸੀਂ ਦੇਖ ਸਕਦੇ ਹੋ ਤੇ ਜਿਹੜੇ ਮੌਕੇ ਤੇ ਜਿਹੜੇ ਵਾਹਨ ਚੈੱਕ ਨੇ ਉਹ ਕੀਤੇ ਜਾ ਰਹੇ। ਸੋ ਮੁਲਾਜ਼ਮਾਂ ਨਾਲ ਵੀ ਜਿਹੜੀ ਗੱਲਬਾਤ ਜ਼ਰੂਰ ਕਰਾਂਗੇ, ਕਿਉਂਕਿ ਜਿਹੜੀ ਇੱਕ ਰੇਂਜ ਰੋਵਰ ਹੈ, ਰੇਂਜ ਰੋਵਰ ਦੀ ਜਿਹੜੀ ਗੱਡੀ ਆ ਉਹ ਜਿਹੜੀ ਉਹ ਕਿਹਾ ਦੱਸਿਆ ਜਾ ਰਿਹਾ ਕਿ ਜਿਹੜੀ ਬੌਂਡ ਆ ਉਹ ਕੀਤੀ ਗਈ ਹੈ। ਸਰ, ਜਿਹੜੀ ਗੱਡੀ ਬੌਂਡ ਕੀਤੀ ਗਈ, ਸਰ ਕੀ ਡਾਕੂਮੈਂਟ ਹੈ ਨਹੀਂ ਸੀਗੇ?
ਵਿਦਆਊਟ ਡਾਕੂਮੈਂਟ ਸਰ, ਨਾ ਨਾ ਡਿਜੀਟਲ ਅਤੇ ਨਾ ਇਹਦੇ ਦਾ ਮੋਬਾਈਲ ਦੇ ਵਿੱਚ ਆਪਾਂ ਦਿਖਾ, ਮੋਦੀ ਸਾਹਿਬ ਨੇ ਕਿਹਾ ਆਪਣੇ ਨੇ ਕਿ ਡਿਜੀਟਲ ਤੁਸੀਂ ਦਿਖਾ ਸਕਦੇ ਹੋ ਡਾਕੂਮੈਂਟ ਡਿਜੀ ਲੋਕਰ 'ਚ, ਉਹ ਵੀ ਉਹਨਾਂ ਕੋਲ ਹੈ ਨਹੀਂ ਸੀਗੇ।
ਤੇ ਸਰ ਪੰਦਰਾਂ ਅਗਸਤ ਨੂੰ ਲੈ ਕੇ ਕਿਸ ਕੇ ਜਿਹੜੇ ਇੰਤਜ਼ਾਮ ਨੇ ਉਹ ਕੀਤੇ ਗਏ ਜੀ ਇੱਥੇ?
ਤਾਂ ਕਿ
ਸੀਪੀ ਸਾਹਿਬ ਵੀ ਪਹੁੰਚੇ ਜੀ।
ਸਰ ਹਾਂ, ਇਹ ਸਰ ਸੀਨੀਅਰ ਅਫਸਰਾਂ ਤੁਸੀਂ ਗੱਲ ਕਰ ਸਕਦੇ ਹੋ, ਮੈਨੂੰ ਪਲੀਜ਼ ਜਾਮ ਕਢਾਉਣਾ ਹੈ।
ਤੇ ਸਰ ਜਿਹੜੇ ਲੋਕਾਂ ਦੇ ਕੋਲ ਡਾਕੂਮੈਂਟ ਨਹੀਂ ਹੈਗੇ ਜਾਂ ਬਿਨਾਂ ਡਾਕੂਮੈਂਟ ਤੋਂ ਨਿਕਲਦੇ, ਉਹਨਾਂ ਨੂੰ ਕੀ ਮੈਸੇਜ ਹੈ ਜੀ?
ਉਹਨਾਂ ਦਾ ਮੈਸੇਜ ਸਰ ਇਹ ਹੈ ਕਿ ਆਪਣੇ ਡਾਕੂਮੈਂਟ ਨਾਲ ਲੈ ਕੇ ਚੱਲੋ। ਜੇ ਤੁਹਾਡੇ ਕੋਲ ਤੁਸੀਂ ਨਹੀਂ ਨਾਲ ਲੈ ਜਾ ਕੇ ਚੱਲ ਸਕਦੇ ਹੋ ਨਾ, ਆਪਣੇ ਡਿਜੀ ਲੋਕਰ ਦੇ ਵਿੱਚ ਜੋ ਸਰਕਾਰ ਨੇ ਐਪ ਸ਼ੁਰੂ ਕੀਤੀ ਉਹਦੇ ਵਿੱਚ ਰੱਖੋ, ਅਨੁਸ਼ਾਸਨ ਦੇ ਵਿੱਚ ਰਹੋ, ਰੂਲਰ ਨੂੰ ਫੋਲੋ ਕਰੋ।
ਸੋ ਬਿਲਕੁਲ ਮੁਲਾਜ਼ਮ ਸਾਹਿਬ ਨਾਲ ਜਿਹੜੀ ਗੱਲਬਾਤ ਕੀਤੀ, ਸੋ ਦੱਸਿਆ ਜਾ ਰਿਹਾ ਕਿ ਇਸ ਜਗ੍ਹਾ ਦੇ ਉੱਪਰ ਜਿਹੜਾ ਜਿਹੜੀ ਨਾਕੇਬੰਦੀ ਆ ਉਹ ਕੀਤੀ ਗਈ ਹੈ। ਸੋ ਜਿਹੜੀ ਇੱਕ ਗੱਡੀ ਹੈ ਜਿਹੜੀ ਉਹ ਵੀ ਉਹ ਬੌਂਡ ਕੀਤੀ ਗਈ। ਸੋ ਬਿਲਕੁਲ ਜਿਹੜੀਆਂ ਤਸਵੀਰਾਂ ਨੇ ਤੁਸੀਂ ਦੇਖਦੇ ਹੋ, ਜਿਹੜੇ ਪੁਖਤਾ ਇੰਤਜ਼ਾਮ ਨੇ ਇਸ ਜਗ੍ਹਾ ਦੇ ਉੱਪਰ ਉਹ ਕੀਤੇ ਗਏ ਨੇ। ਸੋ ਬਿਲਕੁਲ ਸੀਪੀ ਸਵਪਨ ਸ਼ਰਮਾ ਵੀ ਇਸ ਜਗ੍ਹਾ ਦੇ ਉੱਪਰ ਪਹੁੰਚੇ। ਜੋ ਕਾਲੀਆਂ ਫਿਲਮਾਂ ਜਿਹੜੀ ਗੱਡੀਆਂ ਨੂੰ ਕਾਲੀਆਂ ਫਿਲਮਾਂ ਲੱਗੀਆਂ, ਜਿਹੜੀਆਂ ਕਾਲੀਆਂ ਫਿਲਮਾਂ ਨੇ ਉਹ ਵੀ ਉਤਾਰੀਆਂ ਗਈਆਂ। ਤੇ ਦੂਸਰੇ ਪਾਸੇ ਜਿਹੜੀ ਚੇਤਾਵਨੀ ਹੈ ਆਮ ਲੋਕਾਂ ਨੂੰ ਉਹ ਵੀ ਦਿੱਤੀ ਗਈ, ਜਿਹੜੇ ਟ੍ਰੈਫਿਕ ਰੂਲ ਦੀ ਜਿਹੜੀ ਉਲੰਘਣਾ ਉਹ ਨਾ ਕੀਤੀ ਜਾਵੇ। ਤੇ ਜਿਹੜਾ ਗੱਲ ਕਰੀਏ ਤਾਂ ਬਿਲਕੁਲ ਰੂਲ ਆਫ ਰੈਗੂਲੇਸ਼ਨ ਦੇ ਤਹਿਤ ਜਿਹੜੇ ਜਿਹੜੇ ਬਿਲਕੁਲ ਜਿਹੜੇ ਡਾਕੂਮੈਂਟ ਜਿਹੜੇ ਪੂਰੇ ਆ ਉਹ ਰੱਖੇ ਜਾਣ।
ਇਹ ਰੈੱਡ ਅਲਰਟ ਦੇ ਅਠੱਤੀ ਪੁਆਇੰਟਸ ਤੇ ਨਾਕਾਬੰਦੀ ਹੈ। Gazetted ਅਫਸਰ ਲੈਵਲ ਗਜ਼ਟਿਡ ਲੈਵਲ ਅਫਸਰ ਜਿਹੜੇ ਹੈ, ਉਹ ਇਹਨਾਂ ਨੂੰ ਮੈਨ ਕਰ ਰਹੇ ਹੈ। ਪੰਦਰਾਂ ਅਗਸਤ ਦੇ ਮੱਦੇਨਜ਼ਰ ਸਿਕਿਉਰਿਟੀ ਜਿਹੜੀ ਹੈ ਪੂਰੇ ਸਟੇਟ 'ਚ ਬੀਫ ਅਪ ਹੋ ਗਈ ਹੈ। ਡੀਜੀ ਸਾਹਿਬ ਤੇ ਡੀਜੀ ਦਫ਼ਤਰ ਵੱਲੋਂ ਵੱਖ-ਵੱਖ ਟਾਈਮ ਤੇ ਸਾਨੂੰ ਅਲਰਟਸ ਵੀ ਇਸ਼ੂ ਹੁੰਦੇ ਹੈ ਤੇ ਡਾਇਰੈਕਸ਼ਨਸ ਵੀ ਇਸ਼ੂ ਹੁੰਦੀਆਂ, ਤੇ ਪੰਦਰਾਂ ਅਗਸਤ ਤੱਕ ਰੋਜ਼ ਸਿਕਿਉਰਿਟੀ ਪ੍ਰੋਟੋਕਾਲ ਜਿਹੜੇ ਉਹ ਮੇਨਟੇਨ ਕੀਤੇ ਜਾਣਗੇ, ਜਿੱਥੇ ਨਾਕਾਬੰਦੀ ਹੋ ਗਈ, ਜਨਰਲ ਸਰਚ ਹੋ ਗਈ, high footfall areas, malls etcetera ਉਹਨਾਂ 'ਚ ਹੋ ਗਈ, ਤੇ ਇਹ ਮੇਨਟੇਨ ਹੋ ਰਿਹਾ ਜੀ।
ਸਰ, ਲੁਧਿਆਣਾ ਦੇ ਕਿੰਨੀ ਥਾਵਾਂ ਤੇ ਜੋ ਤੇ ਸਰ, ਹੁਣ ਤੱਕ ਕਿੰਨੀਆਂ ਗੱਡੀਆਂ ਵੀ ਰੁਕੀਆਂ ਚੈਕਿੰਗ?
ਇਹ ਅਠੱਤੀ ਪਲੇਸਿਸ ਹੈ ਜੀ। ਇਸ ਪੁਆਇੰਟ ਤੇ ਤਾਂ ਪੰਜਾਹ ਦੇ ਕਰੀਬ ਗੱਡੀਆਂ। Thank you.
ਕੋਈ ਅਲਰਟ ਵਗੈਰਾ ਵੀ ਜਾਰੀ ਕੀਤਾ?
ਅਲਰਟ ਤਾਂ ਹੈ, ਬਾਰਡਰ ਸਟੇਟ ਅਲਰਟ ਤਾਂ ਹੁੰਦਾ ਹੀ ਹੈ।
ਸੋ ਲੁਧਿਆਣਾ ਤੋਂ।
ਸੋ ਬਿਲਕੁਲ ਜਿਹੜੀ ਤਸਵੀਰਾਂ ਨੇ ਤੁਸੀਂ ਦੇਖ ਸਕਦੇ ਹੋ। ਦੂਸਰੇ ਪਾਸੇ ਜਿਹੜੀ ਤਸਵੀਰਾਂ ਤੁਹਾਨੂੰ ਦਿਖਾਉਣ ਦੀ ਜਿਹੜੀ ਕੋਸ਼ਿਸ਼ ਕਰਾਂਗੇ, ਸੀਪੀ ਸਵਪਨ ਸ਼ਰਮਾ ਵੀ ਇਸ ਜਗ੍ਹਾ ਦੇ ਉੱਪਰ ਪਹੁੰਚੇ ਤੇ ਮੁਲਾਜ਼ਮ ਦੇ ਵੱਲੋਂ ਜਿਹੜੇ ਪੁਖਤਾ ਇੰਤਜ਼ਾਮ ਨੇ ਕੀਤੇ ਗਏ। ਤੇ ਗੱਲ ਕਰੀਏ ਤਾਂ ਬਿਲਕੁਲ ਜਿਹੜੀਆਂ ਡਾਕੂਮੈਂਟ ਸਾਰੇ ਚੈੱਕ ਕੀਤੇ ਜਾ ਰਹੇ ਤੇ ਪੰਦਰਾਂ ਅਗਸਤ ਨੂੰ ਲੈ ਕੇ ਜਿਹੜੇ ਪੁਖਤਾ ਇੰਤਜ਼ਾਮ ਨੇ ਉਹ ਕਰ ਦਿੱਤੇ ਗਏ ਨੇ। ਸੋ ਹੋਰ ਅਪਡੇਟ ਤੁਸੀਂ ਜੁੜੋ city home ਦੇ ਨਾਲ। ਕੈਮਰਾ ਪਰਸਨ ਮੋਨੂ ਚਾਵੜਾ ਨਾਲ ਮੈਂ ਰਾਹੁਲ ਅਰੋੜਾ, city home, ਲੁਧਿਆਣਾ।